ਹੁਣ ਮੈਂ ਨਾ ਇੱਕ ਐਸਐਸ ਚੱਕ ਕੇ ਲਿਆਇਆ ਗਾ ਜੀ, ਇਹ ਮੈਨੂੰ ਲੱਗਦਾ 98 ਸੀ, ਕਿੰਨਾ ਸੀ, 98 ਮਾਡਲ ਹੈਗਾ। ਠੀਕ ਹੈ ਜੀ। ਆਹ ਐਸਐਸ ਲਿਆਇਆ, ਇਹਨੂੰ ਮੈਂ ਤਿਆਰ ਕਰਨ ਲੱਗਦਾ ਹੁਣ। ਇਹ ਤੋਂ ਬਾਅਦ ਇਹ ਤੁਹਾਨੂੰ ਦਿਖਾਵਾਂ ਪਹਿਲਾਂ ਤਾਂ ਇਹਦੀ ਕੰਡੀਸ਼ਨ। ਇੱਕ ਤਾਂ ਇਹਦੇ ਪੈਣਗੇ ਹੁਣ ਚੈਨ ਕਵਰ, ਟਾਈਮਿੰਗ ਚੈਨ ਪਵਾਤੀ ਆਪਾਂ ਇਹਦੇ। ਠੀਕ ਹੈ। ਇੰਜਨ ਦੀ ਕੰਡੀਸ਼ਨ ਦੇਖ ਲਓ, ਇਹਨੂੰ ਪੂਰਾ ਹੁਣ ਸਾਫ਼ ਸੁਥਰਾ ਕਰਨ ਵਾਲਾ ਗਾ। ਟੈਂਕੀ ਟਾਪੇ ਊਂ ਸਾਫ਼ ਨੇ ਇਹਦੇ, ਤੇ ਟਾਇਰ ਵੀ ਸ਼ਾਇਦ ਚੱਲ ਜੂ, ਚੱਲ ਹੀ ਜਾਊਗਾ ਟਾਇਰ। ਉਹ ਦੇਖ ਲੈਣੇ, ਟਾਇਰ ਵੀ ਪਵਾ ਹੀ ਦੇਵਾਂਗੇ ਆਪਾਂ ਇਹਦੇ। ਇੰਡੀਕੇਟਰ ਲਵਾਤੇ ਸੀਗੇ। ਸੀਟ ਵੀ ਠੀਕ ਹੈ ਇਹਦੀ। ਆਹ ਸੁੱਚ ਜੀ ਪੈਣ ਵਾਲੀ ਹੈਗੀ, ਦੇਖ ਲਾਂਗੇ ਜੇ ਪਏਗੀ, ਨਹੀਂ ਫਿਰ ਸਾਰਾ ਖੋਲ੍ਹਣਾ ਪੈਂਦਾ ਜੁਗਾੜ ਜਿਹਾ। ਨੀਵਾਂ ਮਾਡਲ ਆ ਚੱਲ, ਤੇ ਲਾਏ ਲੱਗੇ ਹੋਏ ਨੇ, ਦੇਖ ਲਓ। ਮੂਹਰਲਾ ਟਾਇਰ ਵੀ ਚੱਲ ਜੂਗਾ ਹਜੇ। ਆਹ ਕੰਡੀਸ਼ਨ ਹੈਗੀ। PB 31 25 31 number ਵੀ ਠੀਕ ਆ, 31 31 ਆ ਗਿਆ। ਤੇ ਆਹ ਕੰਡੀਸ਼ਨ ਆ ਹੁਣ ਇਸ ਟਾਈਮ, ਦੇਖ ਲਓ ਇਹਦੀ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਇਹਦੇ ਬਸ ਇਕੱਲੇ ਸ਼ੌਕਰ ਰਹਿੰਦੇ ਆ ਭਰਨ ਵਾਲੇ, ਦੋ ਮੂਹਰਲੇ ਸ਼ੌਕਰ ਭਰ ਕੇ ਉਸ ਤੋਂ ਬਾਅਦ ਇਹਨੂੰ ਧੋਣ ਲੱਗ ਦਿਆਂਗੇ। ਧੋ ਕੇ ਚਮਕਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਇਹ ਤੋਂ ਬਾਅਦ ਕੀ ਬਣਦਾ ਹੁੰਦਾ। ਠੀਕ ਹੈ ਜੀ। ਇੱਕ ਤੁਹਾਨੂੰ ਸੱਚ ਐਸਐਸ ਹੋਰ ਦਿਖਾਵਾਂ। ਇਹ ਕਦੇ ਤਾਂ ਅਸੀਂ ਘਰੇ ਲੈ ਜਾਂਦੇ ਹਾਂ, ਕਦੇ ਚਲਾਉਣ ਲੱਗ ਜਾਂਦੇ ਹਾਂ, ਕਦੇ ਇਹਨੂੰ ਵੇਚਣ ਲਈ ਵੀ ਖੜਾ ਦਿੰਦੇ ਹਾਂ ਇੱਥੇ ਵੀ, ਕਦੇ ਸਾਡਾ ਮਨ ਨਹੀਂ ਹੈਗਾ ਅਸਲ 'ਚ ਇਹਨੂੰ ਵੇਚਣ ਦਾ। ਲੋਕਲ ਨੰਬਰ ਆ ਬਰਨਾਲੇ ਦਾ 92। ਇਹ ਤੁਸੀਂ ਵੀਡੀਓ ਦੇਖਿਆ ਹੋਊਗਾ, ਕੇਰਾਂ ਅਸੀਂ ਵੀਡੀਓ 'ਚ ਪਾਤਾ ਸੀ, ਉਦੋਂ ਫਿਰ ਅਸੀਂ ਘਰੇ ਲੈ। ਸਪਲੈਂਡਰਾਂ ਦੀ ਲਾਈਨ ਲੱਗੀ ਨੀਵੇਂ ਮਾਡਲਾਂ ਦੀ। ਆਹ ਪੰਜ ਮਾਡਲ ਆ ਇਹ ਸਾਰੇ। ਆ ਵੀ ਤਿਆਰ ਕਰਨ ਵਾਲਾ ਹਜੇ ਖੜਾ ਹੈਗਾ, ਉਹ R15 ਤਿਆਰ ਕਰਨ ਵਾਲਾ। ਇਹ ਗੋਦਾਮ ਆਪਣਾ ਇੱਧਰ। ਇੱਧਰ ਹੁਣ ਗੱਡੀਆਂ ਘਟਾਈਆਂ ਨੇ ਮਸਾਂ, ਹੁਣ ਇੱਧਰ ਹੀ ਸੇਲ ਹੋਈ ਜਾਂਦੀਆਂ ਨੇ। ਜਿਵੇਂ ਆਹ ਖੋਲ੍ਹਿਆ ਖੜਾ ਹੈਗਾ, ਤਕਰੀਬਨ ਸਾਡੀਆਂ ਗੱਡੀਆਂ ਇੱਧਰੋਂ ਸੇਲ ਹੋ ਜਾਂਦੀਆਂ ਨੇ, ਕਿਉਂਕਿ ਹੁਣ ਅਸੀਂ ਜਿਹੜੀ ਤਿਆਰ ਕਰਦੇ ਹਾਂ, ਤਿਆਰ ਕਰਦੇ ਕਰਦੇ ਵਿੱਚ ਹੀ ਵਿਕ ਜਾਂਦੀਆਂ ਨੇ। ਹੁਣ ਇਹ ਤੋਂ ਬਾਅਦ ਗੋਦਾਮ ਆਪਾਂ ਭਰ ਦਾਂਗੇ। 2-4 ਦਿਨਾਂ ਨੂੰ ਆਪਣਾ ਮਾਲ ਆ ਰਿਹਾ ਵਾਧੂ, ਟਰੱਕ ਭਰ ਕੇ ਉਸ ਤੋਂ ਬਾਅਦ ਇੱਥੇ ਖੜਾ ਦਾਂਗੇ। ਉਹ ਸਾਡਾ ਪੁਰਾਣਾ ਕੂਲਰ ਪਿਆ ਵਿਚਾਰਾ, ਚਲਾਉਂਦੇ ਨਹੀਂ ਕਰਦੇ ਨੇ, ਇੱਥੇ ਹੀ ਪਿਆ ਹੈਗਾ ਇਹ। ਠੀਕ ਹੈ ਜੀ। ਹੁਣ ਚੈੱਕ ਕਰੋ ਕਿਵੇਂ ਧੋਨੇ ਅਸੀਂ ਮੋਟਰਸਾਈਕਲ। ਆਹ ਪਿਆ ਸਾਡੇ ਕੋਲ ਡੀਜ਼ਲ, ਆਹ ਪਿਆ ਹਾਰਪਿਕ। ਇਹਨਾਂ ਦੋਨਾਂ ਨੂੰ ਪ੍ਰੋਪਰ ਇੱਕ ਤਰੀਕੇ ਨਾਲ ਮਿਕਸ ਕਰਨਾ ਪੈਂਦਾ ਹੈਗਾ। ਹੁਣ ਤੁਸੀਂ ਐਂ ਨਾ ਹੋਵੇ ਕਿਤੇ ਘਰੇ ਐਕਸਪੈਰੀਮੈਂਟ ਕਰਨ ਲੱਗ ਜਾਓ, ਰੰਗ ਲਾ ਕੇ ਬਹਿ ਜਾਓਗੇ ਸਾਰੇ ਕਾਸੇ ਦਾ। ਇਹ ਹੁੰਦਾ ਹੈਗਾ ਜਿਵੇਂ ਕਿ ਸਾਨੂੰ ਪੈਟਰੋਲ ਤੇ ਡੀਜ਼ਲ ਨੂੰ ਇੱਕ ਤਰੀਕੇ ਨਾਲ ਪਾਉਣਾ ਪੈਂਦਾ। ਆਹ ਦੇਖ ਲਓ, ਚੈੱਕ ਕਰੋ। ਆਹ ਜਿੱਥੇ ਦਾ ਸਾਰਾ ਗੰਦ ਮੰਦ ਜੰਮਿਆ ਹੋਇਆ ਨਾ, ਇਹਨੂੰ ਤਾਰਨਾ ਹੁੰਦਾ ਹੈਗਾ। ਹੁਣ ਮੰਨ ਕੇ ਚਲੋ ਐਡੀ ਸਿਖਰ ਦੁਪਹਿਰ ਹੈਗੀ, ਬਸ ਅਸੀਂ ਮਾੜਾ ਛਾਂ ਮਿਲੀ ਆ, ਉੱਥੇ ਲੱਗੇ ਪਏ ਆ ਕੰਮ ਕਰਨ ਆਪ। ਇੱਕ ਮੈਂ, ਇੱਕ ਸਾਡਾ ਆ ਸੁਰਲੀ ਦਾਸ, ਹਾਂ ਇਹ ਸਾਡੇ ਨਾਲ ਲੱਗੂਗਾ। ਉਤਰਿਆ ਥੱਲੇ ਕਿ ਨਾਮ ਕਢਾਵਾਂ ਕਿਸੇ ਬਾਬੇ ਦਾ? ਆਹ ਚੱਕ ਲਾ ਬੁਰਸ਼ ਜਿਹਾ, ਉਹ ਲਾਏ ਰਗੜ ਲੈ ਇਹਦਾ ਓਨੇ ਟਾਈਮ 'ਚ। ਠੀਕ ਹੈ। ਲਓ ਚੈੱਕ ਕਰੋ, ਲੈ ਚਾਹ ਨਾਲ ਪਿੰਨੀ, ਆਏ ਹਾਏ, ਉਹ ਵੀ ਚੂਰੀ ਦੀ ਹੈ।
ਉਹ ਵੀ ਸਾਈਕਲ ਦਾ ਪਹਿਰਾ, ਉਹ ਵੀ ਸਿਖਰ ਦੁਪਹਿਰਾ,
ਸਿਖਰ ਦੁਪਹਿਰਾ, ਨਜ਼ਾਰਾ ਆ ਰਿਹਾ ਹੈ, ਨਜ਼ਾਰਾ ਜਾ ਰਿਹਾ ਹੈ।
ਨਜ਼ਾਰਾ ਜਾ ਰਿਹਾ।
ਆਹ ਪਰਚੀਆਂ ਬਾਬਾ ਜੀ ਹਰ ਵਾਰ ਕੱਟ ਕੇ ਵਗ ਜਾਂਦੇ ਨੇ, ਅੱਜ ਤੱਕ ਨਹੀਂ ਪਤਾ ਲੱਗਿਆ ਕਿਸ ਚੀਜ਼ ਦੀਆਂ ਨੇ।
ਲਓ ਜੀ, ਹੁਣ ਨਾ ਮੈਂ ਬਲੌਗ ਬਣਾਉਂਦੇ ਬਣਾਉਂਦੇ ਅਸੀਂ ਆਏ ਸੀ ਮਾੜਾ ਕਚਹਿਰੀ ਚੋਂ ਕੰਮ ਤੇ ਸਾਡੇ ਨਾਲ kuldeep rasila ਬਾਈ ਜੀ ਆਏ ਨੇਗੇ। Kuldeep rasila ਬਹੁਤ ਮਸ਼ਹੂਰ ਸਿੰਗਰ ਨੇ ਆਪਣੇ। ਉਹ ਦੇਖੋ ਬਾਈ ਜੀ ਆ ਰਹੇ ਨੇਗੇ ਸਾਨੂੰ ਮਿਲਣ ਦੀ ਖਾਤਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
Vlog ready?
Vlog ਬਣ ਰਿਹਾ ਬਾਈ ਜੀ। ਹੋਰ ਸੈੱਟ ਬਾਈ ਜੀ?
ਘੈਂਟ ਜੀ ਘੈਂਟ, ਬਹੁਤ ਵਧੀਆ। ਹੋਰ ਠੀਕ ਹੋ?
ਬਹੁਤ ਵਧੀਆ ਬਾਬਾ ਜੀ।
ਫੇਰ ਬਣਾ ਲਿਓ, ਮੈਂ ਮਾੜਾ ਜਿਹਾ ਥੋੜਾ ਦੂਜੇ ਜਿਹੇ ਹੋਏ ਪਏ।
ਉਹ ਮੈਂ ਕਿਹਾ ਬਾਬਾ ਜੀ ਤੁਹਾਡੇ ਨਾਲ ਮੋਹ ਪਿਆਰ ਹੀ ਬਾਹਲਾ ਜ਼ਿਆਦੇ ਆ ਬਾਬਾ ਜੀ।
ਠੀਕ ਹੈ, ਠੀਕ ਹੈ। ਹੋਰ ਸੁਣਾਓ, ਠੀਕ ਹੋ?
ਵਧੀਆ ਜੀ। ਛੋਟਾ ਭਰਾ ਅੰਦਰ ਬੈਠਾ ਹੈਗਾ।
ਘਰ ਪਰਿਵਾਰ? ਅੱਛਾ ਅੱਛਾ।
ਹੋਰ ਬਾਬਾ ਜੀ, ਤੁਹਾਨੂੰ ਮਿਲਣ ਦੀ ਖਾਤਰ ਹੀ ਆਏ ਆ ਸਪੈਸ਼ਲ ਅਸੀਂ।
ਅੱਛਾ ਜੀ, ਚਲੋ ਵਧੀਆ, ਧੰਨਵਾਦ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਹੋਰ ਜੀ, ਹੋਰ ਤੁਸੀਂ ਦੱਸੋ ਘਰ ਪਰਿਵਾਰ?
ਨਮਸਕਾਰ ਜੀ। ਨਮਸਕਾਰ ਜੀ। ਹੋਰ ਸਹੀ ਹੋ?
ਬਾਬਾ ਜੀ ਸੋਹਣੇ ਬਹੁਤ ਲੱਗ ਰਹੇ ਹੋ।
ਵਧੀਆ, ਘੈਂਟ ਘੈਂਟ, ਤੁਸੀਂ ਦੱਸੋ। ਹੈਂ,
ਸਹੀ ਗੱਲ ਆ,
ਬਾਬਾ ਜੀ ਹੈ ਹੀ ਸੋਹਣੇ ਆ।
ਬਹੁਤ ਵਧੀਆ ਲੱਗ ਰਹੇ ਹੋ।
ਹੋਰ ਘਰੇ
ਅੱਜ ਬਾਬਾ ਜੀ ਨੂੰ ਮਿਲਣ ਦਾ ਟਾਈਮ ਮਿਲਿਆ ਸਾਨੂੰ ਮਾੜਾ ਜਿਹਾ।
ਘਰੇ ਠੀਕ ਠਾਕ ਹੋ?
ਹਾਂਜੀ ਬਾਬਾ ਜੀ ਵਧੀਆ।
ਚਲੋ ਵਧੀਆ।
ਬਾਬਾ ਜੀ ਅੱਜ ਬਲੌਗ ਬਣਾ ਰਹੇ ਸੀ ਤਾਂ ਕਰਕੇ ਮੈਂ ਬਾਬਾ ਜੀ ਨੂੰ ਮਿਲਣ ਆਏ ਆਂਗੇ।
ਅੱਛਾ, ਕੋਈ ਨਹੀਂ, ਨਾ ਨਾ, ਵਧੀਆ ਹੋ ਗਿਆ, ਵਧੀਆ ਹੋ ਗਿਆ ਬਾਬਾ ਜੀ।
ਉਹ ਤਾਂ ਤੜਕੇ ਦਾ ਸੀ। ਓਕੇ ਜੀ, ਆਪਾਂ ਮਿਲਦੇ ਆਂ।
Okay, done done done.
ਸਾਨੂੰ ਥੋੜਾ ਕੰਮ ਆ ਜੀ ਪ੍ਰਾਈਵੇਸੀ, ਅਸੀਂ ਨਾ ਥੋੜਾ ਚੰਡੀਗੜ੍ਹ ਚੱਲੇ ਆ ਕਿਸੇ ਕੰਮ ਦੀ ਖਾਤਰ, ਤੇ ਤੁਹਾਨੂੰ ਫੇਰ ਮਿਲਦੇ ਆਂ ਆਪਾਂ।
ਤੁਹਾਨੂੰ ਆ ਕੇ ਦੱਸਦੇ ਆ ਵੀ।
ਕੀ ਕੰਮ ਚੱਲੇ ਆ?
ਹਾਂ, ਆ ਕੇ ਦੱਸਦੇ ਆਂ ਕੀ ਕੰਮ ਚੱਲੇ ਆ।
ਹਾਂ, ਕੀ ਕੰਮ ਚੱਲੇ।
ਠੀਕ ਆ ਜੀ, ਓਕੇ, ਧੰਨਵਾਦ ਜੀ। ਬਲੌਗ ਦੇਖੀ ਜਾਂਦੇ ਆ ਜੀ ਹੁਣ। ਇਹ ਨਾ ਬਲੌਗ ਜ਼ਿਆਦਾ ਵੱਡਾ ਬਣ ਗਿਆ ਸੀ ਥੋੜ੍ਹਾ ਜਿਹਾ, ਮੈਂ ਤੁਹਾਨੂੰ ਦੱਸ ਦਿੰਦਾ, ਘੱਟੋ ਘੱਟ ਵੀ 6 GB ਦਾ ਬਣ ਗਿਆ ਸੀਗਾ। ਇਸ ਕਰਕੇ ਨਾ ਕਾਫੀ ਜ਼ਿਆਦਾ ਮੈਨੂੰ ਪਿੱਛੋਂ ਕਟਿੰਗ ਕਰਨੀ ਪਈ ਵੀ ਤਾਂ ਕਿ ਉਹਨੂੰ ਅਗਲੇ ਪਾਰਟ 'ਚ ਪਾ ਦਾਂਗੇ। ਅਤੇ ਰਾਤ ਨੂੰ ਜਲਦੀ ਜਲਦੀ ਫਿਰ ਮੈंने ਕੀਤਾ ਉਹਨੂੰ ਵੀਡੀਓ ਨੂੰ ਐਡਿਟ ਕਰਕੇ ਫਿਰ ਅਪਲੋਡ ਕਰਤੀ, ਅਤੇ ਉਹ ਇਹ ਜ਼ਿਆਦਾ ਲੰਬੀ ਹੋ ਸਕਦੀ ਹੈ ਉਸ ਦਿਨ ਦੀ ਵੀਡੀਓ। ਅਤੇ ਇਹ 4K 'ਤੇ ਬਣਾਉਂਦੇ ਹੁੰਦੇ ਤਾਂ ਕਰਕੇ ਥੋੜ੍ਹਾ ਜਿਹਾ ਨਾ। ਹੁਣ ਮੈਂ ਨਾ ਸੰਧੂ ਪੱਤੀ ਦੇ ਵਿੱਚੋਂ ਜਾ ਕੇ ਤੇ ਹੁਣ ਮੈਂ ਮਾੜਾ ਕੰਮ ਚੱਲਿਆ ਸੀਗਾ, ਹੁਣ ਮੈਂ ਦੁਬਾਰੇ ਸ਼ਾਪ ਤੇ ਚੱਲਿਆ ਗਾ। ਸਾਰਾ ਜਿਹੜਾ ਸੌਰੀ ਕੰਮ ਨਿਬੇੜਨਾ ਸੀ ਨਿਬੜ ਗਿਆ। ਬਾਈ ਵੋਟਾਂ ਦਾ ਦਿਨ ਅੱਜ, ਤੇ ਪਹਿਲੀ ਗੱਲ ਤਾਂ ਸੱਚ ਆਪਣੇ ਭਰਾ ਵਾਲੀ ਗੱਡੀ ਲਈ ਫਿਰਦਾ ਅੱਜ ਮੈਂ, ਸਵਿਫਟ ਜੀ। ਬਾਈ ਸਵਾਦ ਬਹੁਤ ਆ ਰਿਹਾ ਚਲਾਉਣ ਦਾ, ਇੰਨੀ ਸਮੂਥ। ਆਪਣੇ ਵਾਲੀਆਂ ਗੱਡੀਆਂ ਚਲਾ ਕੇ ਉਦੋਂ ਬਾਅਦ ਜਦੋਂ ਆਹ ਨਵੀਂ ਜੀ ਗੱਡੀ ਨੂੰ ਹੱਥ ਪਾਉਂਦੇ ਆ, ਬੜਾ ਸਵਾਦ ਆਉਂਦਾ। ਇੱਕ ਗੱਲ ਤਾਂ ਹੈਗੀ ਆ, ਸਵਾਦ ਹੀ ਆਈ ਜਾਂਦਾ ਚਲਾਉਣ ਦਾ। ਤੇ ਸਟੀਅਰਿੰਗ ਬਹੁਤ ਲਾਈਟ ਹੈਗਾ, ਪਿਆਰਾ ਜਿਹਾ, ਆਵਾਜ਼ ਵੀ ਨਹੀਂ ਆ ਰਹੀ ਮੈਨੂੰ ਗੱਡੀ ਵੀ ਸਟਾਰਟ ਆ ਕਿ ਨਹੀਂ। ਤੇ ਦੂਜੇ ਨੰਬਰ ਤੇ ਗੱਲ ਸੀ ਵੋਟਾਂ ਵਾਲਿਆਂ ਦੀ। ਬਾਈ ਅੱਜ ਫੁੱਲ ਭੀੜ ਹੋਈ ਪਈ ਆ। ਤੁਸੀਂ ਕਮੈਂਟ ਦੇ ਵਿੱਚ ਦੱਸੋ ਤੁਸੀਂ ਕਿਹਨੂੰ ਕਿਹਨੂੰ ਵੋਟ ਪਾਈ ਹੈਗੀ। ਤੇ ਫੁੱਲ ਪਈ ਭੀੜ ਆ ਸਾਰੇ ਕਿਤੇ, ਸੋ ਟੈਂਟ ਲੱਗੇ ਪਏ ਨੇਗੇ, ਮਾਰਕੀਟ ਪੂਰੀ ਹੁਣ ਤਕਰੀਬਨ ਮੈਂ ਸੁਣਿਆ ਗਾ ਕਹਿੰਦੇ ਯਾਰ ਅੱਧੀ ਮਾਰਕੀਟ ਹਜੇ ਬੰਦ ਕਰਨੀ ਆ ਇਹਨਾਂ ਨੇ। ਹੁਣ ਉਹ ਨਹੀਂ ਪਤਾ ਕੀ ਕਾਰਨ ਕੀ ਹੈ, ਬੰਦ ਕਾਹਤੋਂ ਕਰਨੀ ਹੈਗੀ, ਵੀ ਵੋਟਾਂ ਦੇ ਕਰਕੇ ਆ ਕਿਵੇਂ ਆ। ਤੇ ਆਪਾਂ ਤਾਂ ਪਰ ਆਪਦੀ ਸ਼ਾਪ ਖੋਲ੍ਹੀਆਂ ਹੋਈਆਂ ਨੇਗੀਆਂ, ਤਕਰੀਬਨ ਆਪਾਂ ਹਜੇ ਤੱਕ ਤਾਂ ਹੈਗੇ ਆਂਗੇ। ਵੋਟ ਹਜੇ ਪਾਈ ਨਹੀਂ ਕਿਉਂਕਿ ਟਾਈਮ ਨਹੀਂ ਲੱਗਿਆ ਬਾਈ। ਵੋਟ ਦੇਖਦੇ ਆ ਕਿਹਨੂੰ ਪਾਉਂਦੇ ਆ ਵੋਟ ਹਜੇ। ਮਾਸੜ ਕੀ ਖਾਣਾ ਗਾ?
ਚੂਰੀ।
ਚੂਰੀ ਖਾਣਾ। ਮਾਸੜ ਦਾ ਇੰਟਰਵਿਊ ਲਈਏ। ਆਪ ਕੈਸਾ ਮਹਿਸੂਸ ਕਰ ਰਹੇ ਹੋ ਚੂਰੀ ਖਾਤੇ?
ਬਹੁਤ ਵਧੀਆ ਮਹਿਸੂਸ ਕਰ ਰਹੇ ਜੀ। ਚੂਰੀ ਬਹੁਤ ਸਵਾਦ ਆ ਤੇ ਮਿੱਠੀ ਘੱਟ ਆ ਗਈ।
ਹਾਂ, ਮਿੱਠੀ ਘੱਟ ਆ, ਮਿੱਠਾ ਘੱਟ ਖਾਂਦਾ ਮਾਸੜ।
ਸਪੈਸ਼ਲ ਮੇਰੇ ਲਈ ਇਹ ਮੇਰਾ ਭਤੀਜਾ ਚੂਰੀ ਲੈ ਕੇ ਆਇਆ। ਬਹੁਤ ਸਵਾਦ ਚੂਰੀ ਆ,
ਮਾਸੜ ਉਹ ਦੇਖਾ, ਬਹੁਤ ਲਾਤੀ ਅਲਮਾਰੀ ਲਾਤੀ, ਬਹੁਤ ਸੋਹਣੀ, ਬਹੁਤ ਸੋਹਣੀ।
ਬਹੁਤ ਸੋਹਣੀ ਆ। ਚਲੋ ਸਮਾਨ ਸਮੂਨ ਧਰਿਆ ਜਾਇਆ ਕਰੂਗਾ।
ਹੌਸ ਪਾਈਪ ਤੇ ਟੇਪ ਲਪੇਟੀ ਪਈ ਆ ਪਤੰਦਰਾਂ ਨੇ, ਉਹਦੇ ਵਿੱਚ ਦੀ ਹੁਣ ਇਹ ਰੇਸ ਨਹੀਂ ਫੜ ਰਿਹਾ ਸੀ, ਹੁਣ ਉਹਨੂੰ ਸੈੱਟ ਕਰਕੇ ਲਾਉਂਦੇ ਆ। ਤੁਹਾਨੂੰ ਮਿਸਤਰੀ ਦਿਖਾਉਂਦੇ ਆ, ਸਾਡਾ ਚੋਟੀ ਦਾ ਮਿਸਤਰੀ ਭਾਗੂ ਮਿਸਤਰੀ, ਭਾਗੂ ਮਿਸਤਰੀ। ਇਹ ਆ ਸਾਡਾ ਭਾਗੂ ਮਿਸਤਰੀ। ਇਹ ਪੱਖਾ ਵੀ ਨੇ ਗਾਲਾਂ ਦੇ ਦੇ ਕੇ ਲਵਾਇਆਗਾ, ਇਹ ਗਰਮੀ 'ਚ ਬੈਠੇ ਹੀ ਕੰਮ ਕਰਦਾ ਰਹਿੰਦਾ। ਹਜੇ ਆਪਣਾ ਸਕੂਟਰੀ ਆਪਣੀ ਤਿਆਰ ਹੋ ਰਹੀ ਹੈ, ਜੁਪੀਟਰ 17 ਮਾਡਲ, ਕਿਸੇ ਭਰਾ ਨੇ ਲੈਣੀ ਹੋਵੇ 0499 ਨੰਬਰ ਸੋਹਣਾ ਗਾ। ਇੱਕ ਪਰਲੇ ਪਾਸੇ ਆਪਣਾ ਸਪਲੈਂਡਰ 11 ਮਾਡਲ ਹੈ ਨਾ, 11 ਮਾਡਲ ਹੈਗਾ, ਉਹਦੇ ਲਾਏ ਲੋਏ ਪਾਵਾਂਗੇ ਆਪਣੇ, ਉੱਠ ਕੇ ਦਿਖਾਉਂਦੇ ਤੁਹਾਨੂੰ। ਲਾਏ ਪਾਉਣ ਵਾਲੇ ਆ, ਉਹਦੇ ਲਾਏ ਲੋਏ ਪਾ ਕੇ ਉਹ ਤਿਆਰ ਕਰਾਂਗੇ। ਆ ਬਾਕੀ ਕਿਸੇ ਹੋਰ ਭਰਾਵਾਂ ਦੇ ਆ। ਤੇ 25 31 ਆਪਣਾ ਦੇਖ ਲਓ ਹੁਣ ਬਸ ਲਾਸਟ ਪੋਜੀਸ਼ਨ ਤੇ ਆ, ਬਸ ਤਿਆਰ ਹੋਣ ਵਾਲਾ ਹੀ ਆ। ਥੋੜੀ ਸਾਹ ਦੀ ਸੈਟਿੰਗ ਕਰਨ ਵਾਲੀ ਆ। ਉਹਦੇ ਪਾਈਪ ਨਹੀਂ ਸਹੀ ਚੜੀ ਹੈਗੀ, ਪਾਈਪ ਦਾ ਤਾਂ ਸਹੀ ਕਰਿਆ ਹੋਇਆ ਕਿ ਰਫਾ ਵੱਢਿਆ ਹੋਇਆ।